ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਗੰਨੇ ਦੇ ਕੱਖ ਬਾਰੇ। ਇਹਦੇ ਵਿੱਚ ਆਪਾਂ ਅੱਜ ਕੱਖ ਤੋਂ ਸਪਰੇਅ ਲੱਗੇ ਆ ਕਰਨ, ਇਹਦੇ ਬਾਰੇ ਗੱਲਬਾਤ ਸ਼ੁਰੂ ਕਰੀਏ ਤੁਹਾਡੇ ਗੱਲ। ਉਹ ਤੋਂ ਪਹਿਲਾਂ ਜਿਹੜੇ ਕਿਸਾਨ ਵੀਰਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਉਹ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਹਰੇਕ ਵੀਡੀਓ ਬਾਰੇ ਪਤਾ ਲੱਗਦਾ ਰਹੇ। ਅੱਜ ਆਪਾਂ ਆਪਣੇ ਗੰਨੇ ਵਿੱਚ ਕੱਖ ਤੋਂ ਸਪਰੇਅ ਲੱਗੇ ਆ ਕਰਨ, ਜਿਹਦੇ ਵਾਸਤੇ ਆਪਾਂ ਸਪਰੇਅ ਲੈ ਕੇ ਆਏ ਆ। ਇੱਕ ਇਹ ਸਪਰੇਅ ਕਰ ਰਹੇ ਆਪਾਂ ਲੋਡਸ ਵਾਲਾ ਸਾਲਟ ਅਤੇ ਇੱਕ ਅਲਟਰਾਜਨ ਅਤੇ ਦੋ ਪੁੜੀਆਂ ਸਨਕੋਰ ਵਾਲੀਆਂ। ਇਹ ਮਿਲਾ ਕੇ ਆਪਾਂ ਇੱਕ ਕਿੱਲੇ 'ਚ ਡੋਜ਼ ਲੱਗੇ ਆ ਕਰਨ। ਇਹਦੇ ਵਿੱਚ ਸਾਰੇ ਪ੍ਰਕਾਰ ਦੇ ਕੱਖ ਆ ਜਾਣੇ ਜਿੰਨੇ ਹੈਗੇ ਆ, ਤੇ ਸਭ ਚੱਕ ਦੇਣੇ ਨੇ, ਐਨ ਬਿਲਕੁਲ ਸਾਫ਼ ਕਰ ਦੇਣਾ। ਇੱਧਰਲੇ ਖੇਤ 'ਚ ਆਪਾਂ ਨੇ ਕੀਤੀ ਸੀ, ਇਹ ਹਫ਼ਤਾ ਕੁ ਹੋ ਗਿਆ, ਹਫ਼ਤੇ ਤੇ ਵੀ ਘੱਟੇ ਹੋਇਆ। ਇਹਦੇ ਵਿੱਚ ਐਨ ਵਧੀਆ ਰਿਜ਼ਲਟ ਦੇ ਦਿੱਤਾ। ਇਹਦੇ ਵਿੱਚ ਦੇਖੋ ਵੀ ਆਪਣਾ ਇਹ ਖੱਬਲ ਵੀ ਫੂਕਤਾ ਇਹਨੇ, ਖੱਬਲ ਪਰ ਵੀ ਅਸਰ ਕਰਤਾ। ਬਾਕੀ ਅਜੇ ਹੋਰ ਲੱਗ ਜਾਣੇ 2-4 ਦਿਨ, ਕਿਉਂਕਿ ਹੌਲੀ ਹੌਲੀ ਕੰਮ ਕਰਦੀ ਹੈ ਦਵਾਈ। ਸਾਰਾ ਹੀ ਫੂਕ ਰਹੀ ਆ। ਤਕਰੀਬਨ 10 ਦਿਨ ਵਿੱਚ ਮੇਰੇ ਹਿਸਾਬ ਨਾਲ ਵੀ ਐਨ ਵਧੀਆ ਰਿਜ਼ਲਟ ਮਿਲ। ਇਹ ਜੇ ਤੁਸੀਂ ਵੀ ਖੇਤ 'ਚ ਕਰਨਾ ਚਾਹੁੰਦੇ ਆ ਤਾਂ ਇਹ ਤਿੰਨੇ ਰਲਾ ਕੇ ਕਰ ਸਕਦੇ ਆ, ਇਹਨਾਂ ਦਾ ਰਿਜ਼ਲਟ ਬਹੁਤ ਵਧੀਆ ਏ। ਮੈਂ ਇਹ ਤਿੰਨੇ ਰਲਾ ਕੇ ਹੁਣ ਇਹ ਖੇਤ 'ਚ ਕਰਤੀ ਆਪਾਂ ਨੇ, ਤੁਹਾਨੂੰ ਰਿਜ਼ਲਟ ਦਿਖਾ ਰਹੇ ਆ। ਹੁਣ ਆਪਾਂ ਇਹ ਖੇਤ 'ਚ ਲੱਗੇ ਆ ਕਰਨ। ਇਹ ਖੇਤ ਵਿੱਚ ਵੀ ਇਹ ਜਿਹੜਾ ਘਾਹ ਹੈਗਾ ਏ ਜਿੰਨੇ ਪ੍ਰਕਾਰ ਦਾ, ਇਹ ਸਾਰੇ ਨੂੰ ਹੀ ਅਸਰ ਕਰ ਲੈਣਾ। ਜਿਹੜਾ ਇਹ ਬੂਟੀ ਆ, ਇਹਨੂੰ 2,4-D ਬਹੁਤ ਛੇਤੀ ਮਾਰਦੀ ਆ। ਉਧਰਲੇ ਖੇਤ 'ਚ ਮੈਂ 2,4-D ਨਹੀਂ ਤੀ ਪਾਈ, ਕਿਉਂਕਿ ਉਹਦੇ ਵਿੱਚ ਮੈਂ ਸੈਂਪਰਾ ਪਾਈ ਸੀ। ਜੇ ਆਪਣੇ ਖੇਤ 'ਚ ਡੀਲਾ ਏ, ਮੋਥਾ ਏ, ਤਾਂ ਆਪਾਂ ਨੇ ਸੈਂਪਰਾ ਕਰਨੀ ਆ, ਫਿਰ 2,4-D ਨਹੀਂ ਗੈਲ ਪਾਉਣੀ, ਕਿਉਂਕਿ ਜਿਹੜੀ 2,4-D ਆ, ਇਹ ਡੀਲੇ ਨੂੰ ਛੇਤੀ ਮਾਰ ਦਿੰਦੀ ਆ, ਪਰ ਮਾਰਨੇ ਤੇ ਬਾਅਦ ਫਿਰ ਦੁਬਾਰਾ ਹਰਾ ਹੋ ਜਾਂਦਾ। ਜਿਹੜਾ ਸੈਂਪਰਾ ਏ, ਸੈਂਪਰਾ ਨੇ ਡੀਲਾ ਮਾਰਨਾ ਏ ਹੌਲੀ ਹੌਲੀ 10-15 ਦਿਨਾਂ ਵਿੱਚ, ਬਿਲਕੁਲ ਹੌਲੀ ਹੌਲੀ, ਫਿਰ ਉਹ ਦੁਬਾਰਾ ਨਹੀਂ ਹੁੰਦਾ। ਇਹਦੇ ਕਰਕੇ ਜੇ ਤੁਸੀਂ ਤੁਹਾਡੇ ਖੇਤ 'ਚ ਮੋਥਾ ਏ ਜਾਂ ਡੀਲਾ, ਤਾਂ ਤੁਸੀਂ ਉਹਨੂੰ ਫਿਰ ਸੈਂਪਰਾ ਕਰੋ ਅਤੇ ਤਾਂ ਕਿ ਤੁਹਾਨੂੰ ਲੰਬਾ ਰਿਜ਼ਲਟ ਮਿਲ ਸਕੇ। ਪਰ ਫਿਰ ਵਿੱਚ ਤੁਸੀਂ 2,4-D ਨਹੀਂ ਮਿਲਾਉਣੀ ਇਹਦੇ ਵਿੱਚ। ਪਰ ਮੇਰੇ ਇੱਥੇ ਨਾ ਡੀਲਾ ਏ ਨਾ ਇਹ, ਇਹਦੇ ਕਰਕੇ ਮੈਂ ਇੱਥੇ ਥੋੜ੍ਹੀ 2,4-D ਰਲਾਊਂਗਾ, 400 ml ਕਿੱਲੇ ਦੀ, ਸਾਰੀਆਂ ਰਲਾ ਕੇ ਕਰੂੰਗਾ ਇਹ ਚਾਰੇ। ਤਾਂ ਮੈਂ ਤੁਹਾਨੂੰ ਦੱਸ ਰਿਹਾ ਵੀ ਜੇ ਤੁਸੀਂ ਕਰਨਾ ਚਾਹੁੰਦੇ ਤਾਂ ਤੁਸੀਂ ਚਾਰੇ ਸਪਰੇਆਂ ਕਰ ਸਕਦੇ ਆ। ਇਹ ਮੈਨੂੰ ਪਈ ਆ 1600 ਰੁਪਏ ਦੀਆਂ, ਕਿੱਲੇ ਦੀਆਂ। 1600 ਰੁਪਏ ਦੀ ਦਵਾਈ ਪਈ ਹੈ ਮੈਨੂੰ ਕਿੱਲੇ ਦੀ, ਚਾਰੇ ਜਿਹੜੀਆਂ ਮੈਂ ਕਰ ਰਿਹਾ। ਬਾਕੀ ਰਿਜ਼ਲਟ ਤੁਹਾਡੇ ਸਾਹਮਣੇ ਆ। ਪਰਲੇ ਖੇਤ 'ਚ ਵੀ ਕਰੀ ਆ, ਇੱਕ 2,4-D ਆਈ ਆ 58%, ਬਾਕੀ ਅਲਟਰਾਜਨ, ਸਨਕੋਰ, ਆਹ ਲੋਡਸ ਵਾਲਾ ਸਾਲਟ ਆਪਣਾ, ਇਹ ਸਾਰੀਆਂ ਕਰ ਰਹੇ ਹਾਂ। ਤੁਸੀਂ ਇਹਨਾਂ ਚੋਂ ਕੋਈ ਵੀ ਕਰ ਸਕਦੇ ਆ, ਇਹ ਰਲਾ ਕੇ ਚਾਰੇ, ਜਿਨ੍ਹਾਂ ਦਾ ਕਿ ਰਿਜ਼ਲਟ ਬਹੁਤ ਵਧੀਆ। ਪਰ ਆਪਾਂ ਇੱਕ ਖਿਆਲ ਰੱਖਣਾ ਵੀ ਜਿਹੜੀ ਆਪਣੀ ਅਲਟਰਾਜਨ, ਇਹ ਜਿੱਕਣਾ ਆਪਣੇ ਇੱਧਰ ਆ ਪਪੂਲਰ ਖੜੇ ਆ, ਇਹਨਾਂ ਦੇ ਪਾਸ ਨਹੀਂ ਕਰਨੀ ਹੈਗੀ। ਪਪੂਲਰਾਂ ਦੇ ਨਾਲ ਨਾਲ ਛੱਡ ਕੇ ਕਰਨੀ ਆ ਘੱਟੋ ਘੱਟ 10 ਯਾਰਡ, ਕਿਉਂਕਿ ਇਹ ਪਪੂਲਰਾਂ ਨੂੰ ਨੁਕਸਾਨ ਪਹੁੰਚਾ ਸਕਦੀ ਆ। ਜਿੱਕਣਾ ਹੁਣ ਮੇਰੇ ਉਹ ਪਰਲੇ ਪਾਸੇ ਪਪੂਲਰ ਆ, ਉਧਰ ਮੈਂ ਕਰਨੀ ਨਹੀਂ ਇਹ। 10 ਯਾਰਡ ਛੱਡ ਦੇਣੇ, ਯਾਨੀ ਕਿ ਦੋ ਪੰਪ ਲਾਉਣੇ ਨਹੀਂ ਹੈਗੇ। ਬੂਟਿਆਂ ਵਾਲੇ ਵਿੱਚ ਤਾਂ ਭੁੱਲ ਕੇ ਵੀ ਨਹੀਂ ਕਰਨੀ ਹੈਗੀ ਅਲਟਰਾਜਨ। ਬਾਕੀ ਜਿਹੜੀ ਮਰਜ਼ੀ ਕਰ ਲਓ ਪਪੂਲਰਾਂ ਵਿੱਚ, ਕੋਈ ਨੁਕਸਾਨ ਨਹੀਂ ਹੈਗਾ। ਲੋਡਸ ਕਰ ਲਓ, ਟੇਂਜਰ ਕਰ ਲਓ, ਜਿਹੜੀ ਤੁਸੀਂ ਕਰਨਾ ਚਾਹੁੰਦੇ ਕਰ ਸਕਦੇ ਹੋ ਗੰਨੇ ਵਿੱਚ। ਜੇ ਬੂਟਿਆਂ 'ਚ ਲਾਇਆ ਵਾ ਗੰਨਾ, ਉੱਥੇ ਰਿਜ਼ਲਟ ਵਧੀਆ ਇਹਦਾ। ਬਾਕੀ 10 ਪੰਪ ਲਾਓ ਘੱਟੋ ਘੱਟ 20 ਲੀਟਰ ਵਾਲੇ, 200 ਲੀਟਰ ਪਾਣੀ, ਫਿਰ ਸਭ ਤੋਂ ਵਧੀਆ ਰਿਜ਼ਲਟ ਮਿਲਦਾ। ਨਹੀਂ ਓਨਾ ਪ੍ਰੋਪਰ ਰਿਜ਼ਲਟ ਨਹੀਂ ਮਿਲਦਾ, ਜੇ ਆਪਾਂ ਕਹੀਏ ਵੀ ਪ੍ਰੋਪਰ ਮਿਲੂ। ਇਹਦੇ ਗੈਲ ਪੂਰਾ ਐਨ ਵਧੀਆ ਰਿਜ਼ਲਟ ਆ 10 ਪੰਪਾਂ ਗੈਲ। ਹੁਣ ਇਹ ਮੇਰੇ ਕਿੱਲੇ ਵਿੱਚ 100 ਲਾਈਨ ਆ, ਆਪਾਂ ਨੇ 10 ਲਾਈਨਾਂ ਨੂੰ ਇੱਕ ਪੰਪ ਲਾਈ ਜਾਣਾ ਬਸ, ਸਿੱਧਾ ਹਿਸਾਬ ਆ। ਲਾਈਨਾਂ ਗਿਣ ਲਓ, ਜਿੰਨੀਆਂ ਲਾਈਨਾਂ ਏ ਉਹ ਹਿਸਾਬ ਨਾਲ ਆਪਣੇ ਪੰਪ ਨੂੰ ਡਿਵਾਈਡ ਕਰ ਲਓ। ਹੁਣ ਜੇ 10 ਪੰਪ ਲਾਉਣੇ ਆ, 100 ਲਾਈਨ ਆ, ਤਾਂ 10 ਹੋ ਗਈਆਂ। ਜੇ 80 ਲਾਈਨਾਂ ਏ ਆਪਣੇ ਕਿੱਲੇ ਦੀਆਂ, 10 ਪੰਪ ਲਾਉਣੇ, ਅੱਠ ਲਾਈਨਾਂ ਹੋ ਗਈਆਂ ਇੱਕ ਪੰਪ ਗੈਲ। ਫਿਰ ਉਹ ਹਿਸਾਬ ਗੈਲ ਤੁਰ ਹੋਈ ਜਾਂਦਾ ਤੇਜ਼ ਹੌਲੀ। ਉਦਾਂ ਸਪਰੇਅ ਕਰੋ ਐ ਰਲਾ ਕੇ ਬਿਲਕੁਲ ਵਧੀਆ। ਇਹਨਾਂ ਦਾ ਘੋਲ ਅਲੱਗ-ਅਲੱਗ ਬਣਾਇਓ ਜਿੰਨਾ ਹੋ ਸਕੇ। ਅਲਟਰਾਜਨ ਅਰ ਸਨਕੋਰ ਦਾ ਅਲੱਗ, ਉਹ ਦੂਈ ਦਾ ਅਲੱਗ। ਆਪਾਂ ਹੁਣ ਮੈਂ ਤਿੰਨ ਬਾਲਟੀਆਂ ਲਿਆਇਆ ਵਾ, ਤਿੰਨਾਂ ਦਾ ਘੋਲ ਅਲੱਗ-ਅਲੱਗ ਬਣਾ ਕੇ ਔਨ the spot ਜ਼ਿਆਦਾ ਆਪਾਂ ਨੇ ਪੰਪ 'ਚ, ਸਿੱਧੀ ਪੰਪ 'ਚ ਪਾਉਣੀ ਆ, ਤਾਂ ਕਿ ਦਵਾਈ ਕੋਈ ਰਿਐਕਸ਼ਨ ਨਾ ਕਰੇ ਇੱਕ ਦੂਜੀ ਗੈਲ, ਵਧੀਆ ਰਿਜ਼ਲਟ ਦੇਵੇ। ਕਿਉਂਕਿ ਜੇ ਪਾਣੀ 'ਚ ਰਲ ਗਈ, ਫੇਰ ਦਵਾਈ ਨੂੰ ਵੱਧ ਪਾਣੀ ਮਿਲ ਜਾਣਾ ਇਹਦੇ 'ਚ, 20 ਲੀਟਰ 'ਚ ਰਲਣਾ। ਉੱਥੇ ਇਹਨਾਂ ਨੇ ਪੰਜ ਸੱਤ ਪੰਪ, 10 ਪੰਪ ਬਣਾਏ, ਆਪਾਂ ਨੇ 10 ਲੀਟਰ 'ਚ ਰਲਣਾ। ਇਹਦੇ ਨਾਲੋਂ ਬੈਟਰ ਆ ਵੀ ਅਲੱਗ-ਅਲੱਗ ਬਣਾ ਲਓ। ਚਲੋ, ਕੰਬੀਨੇਸ਼ਨ ਤਾਂ ਹੋ ਜਾਂਦਾ ਹੈ, ਰਿਐਕਸ਼ਨ ਕੋਈ ਨਹੀਂ ਹੈਗਾ, ਇੱਕ ਦੂਜੇ ਦਾ ਦੋਨੋਂ ਮਿਲ ਜਾਂਦੀਆਂ ਦਵਾਈਆਂ ਸਾਰੀਆਂ ਹੀ ਇਹ। ਪਰ ਜੇ ਅਲੱਗ-ਅਲੱਗ ਘੋਲ ਬਣਾ ਲਈਏ ਤਾਂ ਵਧੀਆ ਗੱਲ ਹੁੰਦੀ ਆ। ਬਾਕੀ ਤੁਹਾਡੇ ਸਾਹਮਣੇ ਰਿਜ਼ਲਟ ਆ, ਪਰਲੇ ਖੇਤ 'ਚ ਦਿਖਾਇਆ, ਬਹੁਤ ਵਧੀਆ ਰਿਜ਼ਲਟ ਆਇਆ ਇਹਨਾਂ ਦਵਾਈਆਂ ਦਾ। ਜੇ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ, ਕਿਉਂਕਿ 1600 ਰੁਪਏ ਕਿੱਲੇ ਦੀ ਪਈਆਂ ਇਹ ਮੈਨੂੰ ਸਾਰੀਆਂ ਹੀ। ਇਹੀ ਸੀ ਗੰਨੇ ਬਾਰੇ, ਕੱਖ ਦੇ ਬਾਰੇ ਜਾਣਕਾਰੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਲਿਓ। ਵੀਡੀਓ ਦੇਖਣ ਲਈ ਬਹੁਤ ਧੰਨਵਾਦ।